ਦੋਸਤੋ, ਕੱਲ ਆਪਾਂ ਇੱਕ Play Store ਤੇ course ਲਾਂਚ ਕੀਤਾ ਸੀ ਸ਼ਾਮ ਨੂੰ, ਤਾਂ ਤੁਹਾਡਾ ਬਹੁਤ ਭਰਵਾਂ ਹੰਗਾਰਾ ਆਇਆ, ਉਹਦੇ ਲਈ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪਰ ਦਿੱਕਤ ਇਹ ਆ ਰਹੀ ਹੈ ਬਹੁਤ ਸਾਰੇ ਦੋਸਤਾਂ ਨੂੰ ਵੀ ਇਹ ਡਾਊਨਲੋਡ ਕਿਵੇਂ ਹੋਊਗਾ। ਸੋ ਜਦੋਂ ਤੁਸੀਂ Play Store ਤੇ ਜਾਓਗੇ, ਤੁਸੀਂ ਉੱਥੇ ਸਰਚ ਕਰੋਗੇ Punjab de heere, ਉਦੋਂ ਬਾਅਦ ਇੰਸਟਾਲ ਦਾ ਬਟਨ ਆਊਗਾ, ਇੰਸਟਾਲ ਕਰੋਗੇ। ਉਸ ਤੋਂ ਬਾਅਦ ਅੱਗੇ ਇਹ course ਹੈਗਾ ਪੇਡ, ਤਾਂ ਉਹ ਪੇਡ ਦੇ ਵਿੱਚ ਕੀ ਆ, ਤਾਂ ਤੁਹਾਨੂੰ 40 ਵਿਸ਼ੇ ਮਿਲਣਗੇ ਅੱਡ ਅੱਡ, 40 ਵਿਸ਼ਿਆਂ ਤੇ ਅੱਡ ਅੱਡ, ਕਿਸੇ ਇੱਕ ਵਿਸ਼ੇ ਤੇ 2 ਵੀਡੀਓ, 3 ਵੀਡੀਓ ਜਾਂ ਇੱਕ ਵੀਡੀਓ, ਇਦਾਂ ਕਰਕੇ ਕਰਕੇ ਤੁਹਾਨੂੰ 40 ਵਿਸ਼ਿਆਂ ਦੇ ਅੱਡ ਅੱਡ ਜਾਣਕਾਰੀ ਦਿੱਤੀ ਜਾਊਗੀ। ਉਸ ਤੋਂ ਬਿਨਾਂ ਤੁਹਾਨੂੰ 50 ਵੀਡੀਓ ਤੁਹਾਨੂੰ ਮਿਲਣਗੀਆਂ ਹੋਰ। ਟੋਟਲ ਇਸ course ਦੇ ਵਿੱਚ 130 ਵੀਡੀਓ ਇਸ ਟਾਈਮ ਹੈਗੀਆਂ ਨੇ। ਉਸ ਤੋਂ ਬਾਅਦ ਜਿਹੜੀ ਅਸੀਂ ਟਾਈਮ ਟੂ ਟਾਈਮ ਵੀਡੀਓ ਪਾਉਂਦੇ ਰਹਾਂਗੇ, ਉਹ ਤੁਹਾਨੂੰ ਮਿਲਦੀਆਂ ਰਹਿਣਗੀਆਂ, ਉਹ ਤੁਹਾਨੂੰ ਪੇ ਕਰਨ ਦੀ ਜ਼ਰੂਰਤ ਨਹੀਂ ਪੈਣੀ। ਹੁਣ ਇਹਦੇ ਵਿੱਚ ਅਸੀਂ ਨੇ ਇੱਕ ਕੂਪਨ ਰੱਖਿਆ ਜਲਦੀ ਲਾਂਚ ਕਰਕੇ ਵੀ ਜਿਹੜੇ ਪਹਿਲੇ ਟੌਪ 100 ਬੱਚੇ ਹੋਣਗੇ, ਜਿਹੜੇ ਪਹਿਲੇ 100 ਬੱਚੇ ਖਰੀਦਣਗੇ, ਉਹ ਸਿਰਫ ਸਾਨੂੰ 2000 ਹੀ ਪੇ ਕਰਨਗੇ। ਉਸ ਤੋਂ ਬਾਅਦ 100 ਤੋਂ ਜਿਹੜਾ ਅਗਲਾ ਬੱਚਾ ਆਊਗਾ, ਉਹ ਸਾਨੂੰ 2500 ਪੇ ਕਰੂਗਾ। ਤਾਂ ਬਿਲਕੁਲ ਅਸੀਂ ਨੇ ਨਾਰਮਲ ਇੱਕ ਜਾਇਜ਼ ਸਿਰਫ ਮਿਹਨਤ ਰੱਖੀ ਆ। ਕਲਾਸਮੇਟ ਤੋਂ ਅਸੀਂ ਨੇ ਤਿਆਰ ਕਰਵਾਇਆ, ਉਹਨਾਂ ਦਾ ਵੀ ਖਰਚਾ ਸਾਨੂੰ ਦੇਣਾ ਪਿਆ ਬਹੁਤ, ਤੇ ਸਾਡੇ ਵੀ ਇਹਦੇ ਵਿੱਚ ਖਰਚ ਹੋਇਆ, ਮਿਹਨਤ ਲੱਗੀ ਆ। ਤਾਂ ਮੇਰੀ ਰਿਕੁਐਸਟ ਆ, ਤੁਹਾਡੀ ਡਿਮਾਂਡ ਸੀ ਵੀ ਸਾਨੂੰ ਸਾਰੀਆਂ ਵੀਡੀਓ ਇੱਕ ਲੜੀ ਵਿੱਚ ਸਾਨੂੰ ਪਰੋ ਕੇ ਦੇ ਦਿਓ ਤਾਂ ਕਿ ਅਸੀਂ ਭਰਪੂਰ ਇਸ ਜਾਣਕਾਰੀ ਦਾ ਫਾਇਦਾ ਲੈ ਸਕੀਏ। ਸੋ ਸਾਰੀ ਜਾਣਕਾਰੀ ਤੁਹਾਨੂੰ ਮਿਲੀ ਆ ਇਹਦੇ ਵਿੱਚ, ਬਾਕੀ ਟਾਈਮ ਟੂ ਟਾਈਮ ਅਸੀਂ ਹੋਰ ਜਾਣਕਾਰੀ ਇਹਦੇ ਵਿੱਚ ਐਡ ਕਰਦੇ ਰਹਾਂਗੇ। ਖਾਸ ਕਰਕੇ ਉਹ ਵੀਰ ਜਿਹੜੇ ਨਵੇਂ ਬੱਚੇ ਸਾਡੇ ਭੈਣ ਭਰਾ ਪਟਵਾਰੀ ਬਣੇ ਨੇ ਜਾਂ ਬਣਨ ਜਾ ਰਹੇ ਨੇ, ਉਹ ਬਹੁਤ ਮਿਹਨਤ ਕਰਕੇ ਪਟਵਾਰੀ ਬਣੇ ਨੇ, ਇੰਨਾ ਖਰਚ ਕਰਕੇ, ਪੜ੍ਹਾਈ ਕਰਕੇ। ਤਾਂ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜ਼ਰੂਰ ਆਪਣਾ 2000 2500 ਖਰਚ ਕਰਨ। ਉਹ 2500 ਖਰਚ ਤੁਹਾਡਾ ਕਰਿਆ ਹੋਇਆ ਨਜਾਇਜ਼ ਨਹੀਂ ਹੋਊਗਾ, 100% ਜਾਇਜ਼ ਹੋਊਗਾ। ਕੋਈ ਵੀ ਵੀਡੀਓ ਇਹਦੇ ਵਿੱਚ ਫ੍ਰੀ ਕੰਟੈਂਟ ਵੀ ਹੈਗਾ ਕਾਫੀ, ਜੋ ਤੁਸੀਂ 2 ਮਿੰਟ 4 ਮਿੰਟ ਵੀਡੀਓ ਵੇਖੋਗੇ, ਹਰੇਕ ਵੀਡੀਓ ਤੁਹਾਨੂੰ ਭਰਵਾਂ ਹੰਗਾਰਾ ਦੇ ਕੇ ਜਾਊਗੀ, ਬਹੁਤ ਵੱਡੀ ਜਾਣਕਾਰੀ ਦੇ ਕੇ ਜਾਊਗੀ। ਜੇ ਕਿਸੇ ਦੋਸਤ ਨੂੰ ਡਾਊਨਲੋਡ ਕਰਨ ਦੇ ਵਿੱਚ, ਪੇਮੈਂਟ ਕਰਨ ਦੇ ਵਿੱਚ ਕੋਈ ਦਿੱਕਤ ਆਉਂਦੀ ਆ, ਤਾਂ ਸਾਨੂੰ ਫੋਨ ਨੰਬਰ 62831 05702 ਤੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਕਿਸੇ ਟਾਈਮ ਵੀ ਸਾਨੂੰ ਕਾਲ ਕਰ ਸਕਦੇ ਹੋ ਤੇ WhatsApp message ਕਰ ਸਕਦੇ ਹੋ ਵੀ ਸਾਨੂੰ ਬਾਈ ਜੀ ਇਹ ਦਿੱਕਤ ਆ ਰਹੀ ਆ। ਸੋ ਇਹ ਸਾਰਾ ਉਪਰਾਲਾ ਤੁਹਾਡੀ ਹਿੰਮਤ ਕਰਕੇ, ਤੁਹਾਡੇ ਪਿਆਰ ਸਦਕਾ ਕੀਤਾ ਗਿਆ। ਤਾਂ ਅਸੀਂ ਇੰਨੀ ਇਸ ਲੈਵਲ ਤੇ ਨਹੀਂ ਪਹੁੰਚ ਸਕਦੇ ਸੀ, ਪਰ ਤੁਹਾਡੀ ਹਿੰਮਤ ਸੀ, ਤੁਹਾਡੀ ਡਿਮਾਂਡ ਸੀ, ਤਾਂ ਮਿਹਨਤ ਕਰਦੇ ਕਰਦੇ 2-3 ਮਹੀਨੇ ਹੋ ਗਏ ਸਾਨੂੰ ਇਸ ਪੈਟਰਨ ਤੇ ਲੱਗਿਆ ਹੋਇਆ ਨੂੰ, ਤਾਂ ਇਹ ਪੂਰਾ ਹੋ ਗਿਆ। ਤਾਂ ਸਾਡੀ ਬੇਨਤੀ ਹੈ ਕਿ ਇਹਨੂੰ ਭਰਵਾਂ ਹੰਗਾਰਾ ਦਿਓ, ਵੱਧ ਤੋਂ ਵੱਧ ਡੋਰ ਟੂ ਡੋਰ ਇਸ ਜਾਣਕਾਰੀ ਨੂੰ ਪਹੁੰਚਾਓ, ਕਿਉਂਕਿ ਜਿਹੜੀ ਪੇਮੈਂਟ ਰੱਖੀ ਹੈ ਬਿਲਕੁਲ ਇੱਕ ਨਾਰਮਲ, ਇੱਕ ਜਾਇਜ਼ ਰੱਖੀ ਆ। ਹੁਣ ਤੁਸੀਂ ਆਪ ਹੀ ਦੇਖ ਲਓ ਵੀ 2000 2500 ਦੇ ਵਿੱਚ ਇੰਨੀ ਸਾਰੀ ਭਰਪੂਰ ਜਾਣਕਾਰੀ ਮੈਨੂੰ ਨਹੀਂ ਲੱਗਦਾ ਵੀ ਕਿਸੇ course ਵਿੱਚ ਮਿਲਦੀ ਹੋਊਗੀ। ਸੋ ਜਿਹੜੇ ਬੱਚੇ ਆਲਰੇਡੀ ਪੜ੍ਹਨ ਜਾਣਦੇ ਨੇ ਜਾਂ ਆਲਰੇਡੀ ਪੜ੍ਹ ਰਹੇ ਨੇ, ਜਿਵੇਂ ਪਟਵਾਰੀ ਬਣ ਰਹੇ ਨੇ, ਜੇਕਰ ਉਹ ਵੀ course ਖਰੀਦਣ ਤਾਂ ਉਹ ਵੀ course 5-5 ਹਜ਼ਾਰ ਤੋਂ ਘੱਟ ਨਹੀਂ ਹੈਗੇ। ਸੋ ਮੇਰੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਬੇਨਤੀ ਆ, ਇਸ course ਨੂੰ ਹੰਭਲਾ ਮਾਰੋ ਤਾਂ ਕਿ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਭਰਪੂਰ ਫਾਇਦਾ ਉਠਾ ਸਕਣ। ਜੇ ਕਿਸੇ ਨੂੰ ਕੋਈ ਦਿੱਕਤ ਲੱਗਦੀ ਹੈ ਤਾਂ ਸਾਨੂੰ ਦਿੱਤੇ ਹੋਏ ਨੰਬਰ ਤੇ ਕਾਲ ਕਰ ਲਓ।
ਮੈਂ ਸਰੋਤਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਇਹ ਬੰਦੇ ਜਾਣੀ ਕਿ ਦਿਨ ਰਾਤ ਮਿਹਨਤ ਕਰ ਰਹੇ ਨੇ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਮੇਰੇ ਲਈ ਵੀ ਤਕਰੀਬਨ ਹਫ਼ਤੇ 'ਚ ਕਈ ਵਾਰੀ ਆ ਜਾਂਦੇ ਨੇ। ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਤੁਸੀਂ ਜਾਣੀ ਕਿ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਇੱਕ ਦੂਜੇ ਨੂੰ, ਤਾਂ ਕਿ ਇਹਨੂੰ ਵੀ ਹੌਸਲਾ ਮਿਲੇ ਵਿਚਾਰੇ ਨੂੰ, ਇੰਨੀ ਦਿਨ ਰਾਤ ਮਿਹਨਤ ਕਰਦਾ ਹੈ, ਸਿਰਫ ਇਹ ਪਬਲਿਕ ਵਾਸਤੇ ਹੀ ਕਰ ਰਿਹਾ ਹੈ।
ਧੰਨਵਾਦ ਜੀ, ਧੰਨਵਾਦ
ਜੇ ਤੁਸੀਂ ਜਾਣੀ ਕਿ ਸਾਰੇ ਇਹਦਾ ਸਹਿਯੋਗ ਦਿਓਗੇ, ਵੱਧ ਤੋਂ ਵੱਧ ਲੋਕਾਂ ਲਈ ਪਹੁੰਚਾਓਗੇ, ਇਹਨੂੰ ਹੌਸਲਾ ਹੋਰ ਮਿਲੂਗਾ, ਹੋਰ ਮਿਹਨਤ ਕਰਕੇ ਹੋਰ ਜਾਣੀ ਕਿ ਲੋਕਾਂ ਤੱਕ ਜਾਣਕਾਰੀ ਪਹੁੰਚਾਊਗਾ। ਇਹ ਲੋਕਾਂ ਤੱਕ ਜਾਣਕਾਰੀ ਪਹੁੰਚੂਗੀ, ਉਹਦਾ ਲੋਕਾਂ ਨੂੰ ਫਾਇਦਾ ਪਬਲਿਕ ਨੂੰ।
ਜੀ। ਜੀ ਜੀ, ਬਿਲਕੁਲ ਜੀ, ਬਿਲਕੁਲ
ਮੈਂ ਤਾਂ ਬੇਨਤੀ ਇਹ ਕਰ ਸਕਦਾ ਵੀ ਜਾਣੀ ਕਿ ਵੱਧ ਤੋਂ ਵੱਧ ਇਹਦਾ ਹੌਸਲਾ ਵਧਾਈ ਕਰੋ, ਇਹਨੂੰ ਹੌਸਲਾ ਦਿਓ ਵੱਧ ਤੋਂ ਵੱਧ, ਤਾਂ ਕਿ ਜਾਣੀ ਕਿ ਇਹ ਹੌਸਲੇ ਨਾਲ ਕੰਮ ਕਰ ਸਕੇ।
ਜੀ। ਜੀ ਜੀ, ਧੰਨਵਾਦ ਜੀ ਸਰ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਸਰ ਦਾ ਸਾਥ ਸਾਨੂੰ ਇੰਨਾ ਮਿਲ ਰਿਹਾ ਤੇ ਮੈਂ ਕਦੇ ਸੋਚ ਵੀ ਨਹੀਂ ਸੀ ਕਿ ਮੈਂ ਕੁਝ ਐਕਸਟਰਾ ਕਰਕੇ ਆਵਾਂ ਜਾਂ ਕੁਝ ਐਕਸਟਰਾ ਲੈ ਕੇ ਆਵਾਂ।
ਸਕਦਾ ਸੀ ਮੈਂ। ਇਹ ਤੇਰੀ ਆਪਦੀ ਹਿੰਮਤ ਹੈ ਭਾਈ, ਮੈਂ ਕੁਛ ਨਹੀਂ ਕਰ ਰਿਹਾ। ਮੈਂ ਤਾਂ ਜਿੰਨੇ ਕੁ ਜੋਗਾ, ਜਾਣੀ ਕਿ ਜੋ ਤਜਰਬਾ ਹੈਗਾ ਉਹ 'ਚ ਮੈਥੋਂ ਕੁਛ ਨਾ ਕੁਛ ਗਲਤ ਵੀ ਕਿਹਾ ਜਾ ਸਕਦਾ, ਹੋ ਸਕਦਾ ਕਿਸੇ ਨੂੰ ਕੋਈ ਗਲਤ ਗੱਲ ਲੱਗੇ, ਤਾਂ ਉਹ ਸਾਨੂੰ ਦੱਸ ਦੇਣੀ ਚਾਹੀਦੀ ਹੈ ਤਾਂ ਕਿ ਅਸੀਂ ਕਿਸੇ ਗਲਤ ਗੱਲ ਨੂੰ ਫਿਰ ਉਹਨੂੰ ਸੁਧਾਰ ਕੇ ਪੇਸ਼ ਕਰ ਸਕੀਏ।
ਨਹੀਂ ਨਹੀਂ ਜੀ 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 ਜੀ, ਬਿਲਕੁਲ ਬਿਲਕੁਲ
ਮੈਂ ਤਾਂ ਜਾਣੀ ਕਿ ਆਪਦੇ ਵੱਲੋਂ ਇਹੀ ਬੇਨਤੀ ਕਰੂੰ ਵੀ ਜੋ ਮੈਨੂੰ ਪ੍ਰਮਾਤਮਾ ਨੇ ਜਿੰਨੀ ਕੁ ਮੱਤ ਬਖਸ਼ੀ ਹੈ, ਮੈਂ ਉਹਦੇ ਮੁਤਾਬਕ ਦੱਸ ਰਿਹਾ।
ਜੀ ਜੀ।
ਮੈਂ ਆਪਦੇ ਤਜਰਬੇ ਮੁਤਾਬਕ, ਕੋਈ ਮੈਂ ਜਾਣੀ ਕਿ ਲਾ ਤਾਂ ਕੀਤੀ ਨਹੀਂ ਹੋਈ, ਕੋਈ ਮੈਂ ਜਾਣੀ ਕਿ ਲਾ ਗ੍ਰੈਜੂਏਟ ਤਾਂ ਹੈ ਨਹੀਂ, 10ਵੀਂ ਪਾਸ ਆ ਮੈਂ।
ਨਹੀਂ ਨਹੀਂ ਸਰ, ਬਿਲਕੁਲ ਬਿਲਕੁਲ, ਨਹੀਂ ਨਹੀਂ, ਬਿਲਕੁਲ ਬਿਲਕੁਲ, ਉਹ ਤਾਂ ਜੀ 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 ਜੀ
10ਵੀਂ ਪਾਸ ਕਰਕੇ ਮੈਂ ਜਾਣੀ ਸਰਵਿਸ ਰੈਵਨਿਊ ਚ ਕੀਤੀ ਹੈ।
ਜੀ
ਜਿੰਨਾ ਕੁ ਮੈਨੂੰ ਤਜਰਬਾ ਹੈ, ਮੈਂ ਲੋਕਾਂ ਤੱਕ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਵੀ ਜੋ ਵੀ ਮੇਰੀ ਜਾਣਕਾਰੀ ਹੈ ਪਬਲਿਕ ਤੱਕ ਪਹੁੰਚੇ ਤਾਂ ਕਿ ਪਬਲਿਕ ਨੂੰ ਫਾਇਦਾ ਉਠਾ ਸਕੇ।
ਜੀ ਜੀ। ਨਹੀਂ ਨਹੀਂ ਸਰ, ਵਾਕਿਆ ਹੀ ਤੁਹਾਡੀ ਜਾਣਕਾਰੀ ਬਾ ਕਮਾਲ ਆ। ਫਿਰ ਵੀ ਦੋਸਤੋ, ਜੇਕਰ ਕਿਤੇ ਕੋਈ ਗਲਤੀ ਰਹਿੰਦੀ ਆ ਤਾਂ ਪੂਰੀ ਟੀਮ ਇਹਦੇ ਵਿੱਚ ਮੈਂ ਸਭ ਤੋਂ ਵੱਧ ਖੁਦ ਮਾਫੀ ਮੰਗਦਾ ਜੇਕਰ ਕਿਤੇ ਸਾਡੇ ਕੋਈ ਸ਼ਬਦ ਦੇ ਵਿੱਚ ਵੀ ਕੋਈ ਗਲਤੀ।
ਕਿਸੇ ਨੂੰ ਊਚ ਨੀਚ ਸ਼ਬਦ ਕਿਹਾ ਜਾਂਦਾ ਤਾਂ ਅਸੀਂ ਉਸ ਵਾਸਤੇ ਬਹੁਤ ਸਭ ਸਾਰੇ ਸਰੋਤਿਆਂ ਤੋਂ ਮਾਫੀ ਮੰਗਦੇ ਹਾਂ।
ਹਾਂ ਬਿਲਕੁਲ, ਬਾਈ ਦੀ ਵੇ ਅਸੀਂ ਸਾਡੀ ਪੂਰੀ ਟੀਮ ਦੀ ਇਸ ਚੀਜ਼ ਦੇ ਪ੍ਰਤੀ ਚੌਕਸੀ ਹੈ, ਕੋਈ ਵੀ ਅਸੀਂ ਇਦਾਂ ਦਾ ਸ਼ਬਦ ਨਹੀਂ ਵਰਤਦੇ ਜੋ ਕਿਸੇ ਨੂੰ ਕੋਈ ਨੁਕਸਾਨ ਕਰੇ ਜਾਂ ਕੋਈ ਧਰਮ ਦੇ ਪ੍ਰਤੀ ਜਾਂ ਕਿਸੇ ਇਨਸਾਨ ਦੇ ਪ੍ਰਤੀ ਜਾਂ ਕਿਸੇ ਭੈਣ ਭਾਈ ਦੇ ਪ੍ਰਤੀ। ਸਰ ਨੇ ਕੋਈ ਅੱਜ ਤੱਕ ਇਦਾਂ ਦਾ ਸ਼ਬਦ ਨਹੀਂ ਵਰਤਿਆ। ਸੋ ਸਾਡੀ ਟੀਮ ਵੱਲੋਂ ਕੋਈ ਵੀ ਇਦਾਂ ਦੀ ਐਡੀਟਿੰਗ ਦੇ ਵਿੱਚ ਨਹੀਂ ਆਇਆ। ਬਾਈ ਦੀ ਵੇ ਕਿਤੇ ਕੋਈ ਆ ਵੀ ਗਿਆ ਮਾਈਨਿਊਟਲੀ ਛੋਟਾ ਜਿਹਾ ਕੋਈ ਇੱਕ ਮਾਈਨਰ ਜਿਹਾ ਸ਼ਬਦ, ਤਾਂ ਉਹਦੇ ਲਈ ਸਰ ਨੂੰ ਨਹੀਂ ਮੈਂ ਕਹਿ ਸਕਦਾ, ਮੈਂ ਖੁਦ ਓਨਰ ਹੋਣ ਦੇ ਬਾਵਜੂਦ ਮੈਂ ਖੁਦ ਮਾਫੀ ਚਾਹੁੰਦਾ ਤੁਹਾਡੇ ਤੋਂ ਜੇ ਬਾਈ ਦੀ ਵੇ ਕਿਤੇ ਤੁਹਾਨੂੰ ਕੋਈ ਗਲਤੀ ਲੱਗਦੀ ਹੈ। ਤਾਂ ਮੈਂ ਆਸ ਕਰਦਾ ਕਿ ਤੁਸੀਂ ਆਪਣੇ ਛੋਟੇ ਵੀਰ ਨੂੰ ਛੋਟਾ ਜਾਂ ਵੱਡਾ ਭਰਾ ਮੰਨਦੇ ਹੋ, ਜ਼ਰੂਰ ਮਾਫ ਕਰੋਗੇ। ਸੋ ਮਿਲਦੇ ਹਾਂ ਨਵੀਆਂ ਨਵੀਆਂ ਬਹੁਤ ਹੀ ਵਧੀਆ ਐਕਸਟਰਾ ਆਰਡੀਨਰੀ ਜਾਣਕਾਰੀ ਦੇ ਨਾਲ। ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜੋ ਅੱਗੇ ਪਾਰਟਸ ਦੇਖੋਗੇ ਵਨ ਬਾਈ ਵਨ, ਉਹਦੇ ਵਿੱਚ ਸਰ ਵੱਲੋਂ ਬਹੁਤ ਹੀ ਅਦਭੁਤ ਜਾਣਕਾਰੀ ਹੈ। ਸੋ ਵੱਧ ਤੋਂ ਵੱਧ ਇਸ ਚੀਜ਼ ਨੂੰ ਸ਼ੇਅਰ ਕਰਨਾ, ਘਰ ਘਰ ਇਹ ਚੀਜ਼ ਨੂੰ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਦੇਣਾ। ਸਭ ਦੀ ਚੜ੍ਹਦੀ ਕਲਾ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਜੀ।
ਧੰਨਵਾਦ।